ਆਪਣੀ ਸਕਿਨ ਤੇ ਗਲੋ ਤੇ ਇਹ ਵਾਲਾ ਘਰੇਲੂ ਫੇਸ਼ੀਅਲ ਕਿਸ ਤਰੀਕੇ ਨਾਲ, ਕਿਸ ਚੀਜ਼ ਦਾ ਬਣਿਆ ਹੈਗਾ, ਕਿੱਦਾਂ ਆਪਾਂ ਕਰਨਾ ਹੈਗਾ ਹੈ, ਤੇ ਤੁਸੀਂ ਵੀਡੀਓ ਦੇਖੋ ਪੂਰੀ, ਤੁਹਾਨੂੰ ਪਤਾ ਚੱਲ ਜਾਏਗਾ। ਚੈਨਲ ਤੇ ਆਇਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੈਂ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਇਹ ਵਾਲਾ ਫੇਸ਼ੀਅਲ। ਹੈਲੋ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog. ਅੱਜ ਦੀ ਵੀਡੀਓ ਜਿਹੜੀ ਹੈ ਨਾ, ਉਹਨਾਂ ਲਈ ਹੈ ਜਿਨ੍ਹਾਂ ਨੂੰ ਨਾ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ। ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਸਾਡੀ ਸਕਿਨ ਨਿਖਰੀ ਨਾ ਹੋਵੇ, ਸਾਡੀ ਸਕਿਨ ਸੋਹਣੀ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ, ਹੈ ਨਾ? ਤੇ ਉਹਨੂੰ ਸੋਹਣੀ ਬਣਾਉਣ ਲਈ ਆਪਾਂ ਕੀ ਕਰਨਾ? ਕਿਉਂਕਿ ਆਪਾਂ ਨਾ ਪਾਰਲਰ ਤੇ ਜਾ ਨਹੀਂ ਸਕਦੇ ਰੋਜ਼-ਰੋਜ਼। ਹੁਣ ਮੰਨ ਲਓ ਮਹੀਨੇ 'ਚ ਦੋ ਤਿੰਨ ਸ਼ਾਦੀਆਂ ਆ ਗਈਆਂ, ਦੋ ਤਿੰਨ ਸ਼ਾਦੀਆਂ ਵਾਸਤੇ ਅਸੀਂ ਥੋੜ੍ਹੀ ਵਾਰ-ਵਾਰ ਪੈਸੇ ਖਰਾਬ ਕਰਾਂਗੇ ਜਾ ਕੇ ਪਾਰਲਰਾਂ ਵਿੱਚ। ਘਰੇ ਹੀ ਆਪਾਂ ਕਿੱਦਾਂ ਆਪਾਂ ਸਕਿਨ ਨੂੰ ਨਿਖਾਰ ਸਕਦੇ ਹਾਂ, ਅੱਜ ਤੁਹਾਨੂੰ ਇੱਦਾਂ ਦਾ ਇੱਕ ਫੇਸ਼ੀਅਲ ਦੱਸਦੀ ਹਾਂ, ਘਰੇਲੂ ਫੇਸ਼ੀਅਲ ਕਿਸ ਤਰੀਕੇ ਨਾਲ ਤੇ ਕਿਹੜੀਆਂ ਚੀਜ਼ਾਂ ਨਾਲ ਕਰਨਾ ਹੈ। ਤੁਸੀਂ ਸੁਣਿਆ ਹੋਵੇਗਾ ਸ਼ਾਦੀ ਵਾਲੇ ਦਿਨ ਦੁਲਹਨ ਜਾਂ ਦੁਲਹਨ ਜਾਂ ਕੀ ਹਾਂ ਲੜਕਾ ਜਾਂ ਲੜਕੀ, ਹੈ ਨਾ, ਦੋਨੋਂ ਜਣਿਆਂ ਨੂੰ ਉਪਟਨ ਲਗਾਉਂਦੇ ਆਪਾਂ, ਹੈ ਨਾ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਆ ਵਟਣਾ, ਹਿੰਦੀ ਵਿੱਚ ਕਹਿੰਦੇ ਆ ਉਪਟਨ। ਠੀਕ ਹੈ ਜੀ, ਇਹ ਹੈਗਾ ਏ ਉਪਟਨ। ਆਨਲਾਈਨ ਤੁਸੀਂ ਮੰਗਵਾ ਸਕਦੇ ਹੋ, ਕਿਤੋਂ ਵੀ ਤੁਸੀਂ ਲੈ ਸਕਦੇ ਹੋ। ਉਪਟਨ ਬਹੁਤ ਵਧੀਆ ਹੁੰਦਾ ਸਕਿਨ ਵਾਸਤੇ, ਬਹੁਤ ਹੀ ਵਧੀਆ ਹੁੰਦਾ ਹੈ। ਇਹ ਸਕਿਨ ਨੂੰ ਇੱਕਦਮ ਬ੍ਰਾਈਟ ਕਰ ਦਿੰਦਾ ਹੈ। ਤੁਸੀਂ ਤੁਹਾਨੂੰ ਪਤਾ ਨਾ, ਜਦੋਂ ਕੁੜੀਆਂ ਦਾ ਵਿਆਹ ਹੁੰਦਾ ਤੇ ਉਹਨੂੰ ਆਪਾਂ ਕਹਿੰਦੇ ਆ ਕਿ ਬਟਣਾ ਲੱਗਣਾ ਹੈ ਤੇ ਉਪਟਨ ਲੱਗਣਾ ਹੈ। ਕਿਉਂ ਲਗਾਉਂਦੇ ਆ? ਕਿਉਂਕਿ ਉਹਦੀ ਜਿਹੜੀ ਸਕਿਨ ਹੈ ਨਾ, ਇੱਕਦਮ ਨਿਖਰ ਜਾਂਦੀ ਹੈ। ਪਾਰਲਰਾਂ 'ਚ ਜਿੰਨਾ ਮਰਜ਼ੀ ਜਾ ਕੇ ਉਹ ਫੇਸ਼ੀਅਲ ਕਰਵਾ ਲੈਣ, ਮਹਿੰਗੇ ਤੇ ਮਹਿੰਗਾ ਵੀ ਕਰਵਾ ਲੈਣ, ਜਿੰਨਾ ਚਿਰ ਇਹ ਉਪਟਨ ਨਹੀਂ ਲੱਗਦਾ ਉਹਨਾਂ ਦੇ ਉਹਨਾਂ ਦੀ ਸਕਿਨ ਤੇ ਵਿਆਹ ਵਾਲਾ ਗਲੋ ਨਹੀਂ ਆਉਂਦਾ। ਇਸ ਕਰਕੇ ਮੈਂ ਤੁਹਾਨੂੰ ਵੀ ਇਹ ਦੱਸਦੀ ਹਾਂ ਕਿ ਤੁਸੀਂ ਵੀ ਵਿਆਹ ਸ਼ਾਦੀ ਤੇ ਜਾਣਾ ਹੋਵੇ, ਕਿਸੇ ਪਾਰਟੀ ਫੰਕਸ਼ਨ ਤੇ ਜਾਣਾ ਹੋਵੇ, ਤਾਂ ਤੁਸੀਂ ਵੀ ਇਸ ਤਰੀਕੇ ਨਾਲ ਤੁਸੀਂ ਉਪਟਨ ਜਿਹੜਾ ਲਗਾ ਸਕਦੇ ਹੋ। ਤੇ ਆਪਾਂ ਹੋਰ ਇਹਦੇ ਵਿੱਚ ਕੀ ਕੀ ਪਾਉਣਾ? ਪਹਿਲਾਂ ਤੇ ਲਈ ਆਪਾਂ ਇੱਕ ਕਟੋਰੀ, ਠੀਕ ਹੈ, ਜਿੰਨਾ ਕੁ ਆਪਣੇ ਫੇਸ ਵਾਸਤੇ ਚਾਹੀਦਾ, ਫੇਸ ਦੇ ਅਕੋਰਡਿੰਗ ਆਪਾਂ ਪਾ ਸਕਦੇ ਹਾਂ ਉਪਟਨ। ਮੈਂ ਇੱਥੇ ਇੱਕ ਚਮਚ ਪਾ ਦਿੱਤਾ ਹੈ ਉਪਟਨ, ਠੀਕ ਹੈ। ਬਹੁਤ ਵਧੀਆ ਹੁੰਦਾ, ਸਕਿਨ ਬ੍ਰਾਈਟ ਕਰ ਦਿੰਦਾ। ਉਪਟਨ ਪਾ ਲਿਆ ਆਪਾਂ ਤੇ ਓਨਾ ਹੀ ਪਾਣਾ ਆਪਾਂ ਬੇਸਣ। ਜਿੰਨਾ ਉਪਟਨ ਓਨਾ ਹੀ ਇਹਦੇ ਚ ਪਾ ਦਿੱਤੇ ਬੇਸਣ। ਦੋਨੇ ਚੀਜ਼ਾਂ ਸਕਿਨ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਦੋਨੇ ਹੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਸਕਿਨ ਨੂੰ ਨਿਖਾਰ ਦਿੰਦੀਆਂ ਨੇ, ਸਕਿਨ ਵਿੱਚ ਇੱਕ ਗਲੋ, ਇੱਕ ਨਈ ਚਮਕ ਲੈ ਕੇ ਆਉਂਦੀ ਹੈ ਤੇ ਇਹ ਜ਼ਰੂਰੀ ਹੈ ਸਕਿਨ ਨੂੰ ਲੋਕ ਕਰਨ ਲਈ। ਇਹ ਦੇਖੋ, ਦੋ ਚੀਜ਼ਾਂ ਆਪਾਂ ਕਰ ਲਈਆਂ ਨੇ ਮਿਕਸ। ਤੀਜੀ ਜਿਹੜੀ ਚੀਜ਼ ਪਾਣੀ ਇਹਦੇ ਵਿੱਚ ਪਾਣਾ ਆਪਾਂ ਦੁੱਧ। ਦੁੱਧ ਜਿਹੜਾ ਹੁੰਦਾ ਹੈ, ਕੱਚਾ ਦੁੱਧ ਹੁੰਦਾ ਹੈ। ਦੁੱਧ ਦੇ ਤਾਂ ਕਿਆ ਕਹਿਣੇ ਨੇ। ਸਰਦੀ ਵਿੱਚ ਤੁਸੀਂ ਕੋਈ ਵੀ ਫੇਸ ਪੈਕ, ਕੋਈ ਵੀ ਕੁਝ ਲਗਾ ਲਓ ਤੇ ਜਿਹੜਾ ਦੁੱਧ ਇਹ ਨਹੀਂ ਭੁੱਲਣਾ, ਦੁੱਧ ਦਹੀਂ ਇਹ ਨਹੀਂ ਭੁੱਲਣਾ ਹੈਗਾ। ਤੇ ਇਹਦੇ ਨਾਲ ਕੀ ਹੁੰਦਾ ਹੈ, ਤੁਹਾਡਾ ਜਿਹੜਾ ਮੋਇਸਚਰਾਈਜ਼ਰ ਉਹ ਬਣਿਆ ਰਹਿੰਦਾ ਹੈ ਤੇ ਸਕਿਨ ਬ੍ਰਾਈਟ ਹੋ ਜਾਂਦੀ ਹੈ। ਸਕਿਨ ਦੇ ਵਿੱਚ ਜਿੰਨੀ ਵੀ ਗੰਦਗੀ, ਧੂੜ ਮਿੱਟੀ ਫਸੀ ਹੁੰਦੀ ਹੈ ਨਾ, ਬਾਹਰ ਨਿਕਲ ਜਾਂਦੀ ਦੁੱਧ ਨਾਲ। ਤੇ ਦੁੱਧ ਨਾਲ ਪਹਿਲਾਂ ਤੁਸੀਂ ਕੀ ਕਰਨਾ ਹੈ, ਕੋਟਨ ਲਓ, ਕੋਟਨ ਨੂੰ ਡਿਪ ਕਰੋ ਦੁੱਧ ਵਿੱਚ, ਉਹਦੇ ਨਾਲ ਆਪਣਾ ਫੇਸ ਜਿਹੜਾ ਬਿਲਕੁਲ ਕਲੀਨ ਕਰ ਲਓ। ਕਲੀਨ ਕਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਤੁਸੀਂ ਇਹ ਵਾਲਾ ਉਪਟਨ ਜਿਹੜਾ ਹੈ ਇਹ ਲਗਾਉਣਾ ਹੈ।
ਇਹ ਬਹੁਤ ਵਧੀਆ ਸਕਿਨ ਵਾਸਤੇ, ਇੰਨਾ ਬ੍ਰਾਈਟ ਕਰ ਦਿੰਦਾ ਸਕਿਨ ਨੂੰ, ਇੰਨਾ ਨਿਖਾਰਦਾ। ਤੁਸੀਂ ਦੇਖਿਆ ਹੀ ਹੋਣਾ, ਜਿਹੜੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ, ਜਿਹੜੇ ਉਹ ਦੁਲਹਨ ਬਣਦੀਆਂ ਨੇ ਤੇ ਕਿੰਨੇ ਸੋਹਣੇ ਉਹਨਾਂ ਦੇ ਚਿਹਰੇ ਨਿਖਰ ਕੇ ਸਾਹਮਣੇ ਆਉਂਦੇ ਨੇ। ਉਹਨਾਂ ਦਾ ਮੇਨ ਕਾਰਨ ਹੁੰਦਾ ਹੈ ਉਪਟਨ ਲਗਾਉਣਾ, ਤੇ ਉਪਟਨ ਬਹੁਤ ਵਧੀਆ ਹੁੰਦਾ ਹੈ। ਇਹ ਤੁਸੀਂ ਆਪਣੀ ਸਕਿਨ ਤੇ ਲਗਾ ਸਕਦੇ ਹੋ। ਮਹੀਨੇ 'ਚ ਦੋ ਤਿੰਨ ਵਾਰੀ ਇਹ ਉਪਟਨ ਤੁਸੀਂ ਆਪਣੀ ਸਕਿਨ ਤੇ ਲਗਾ ਲਿਆ ਕਰੋ। ਤੁਹਾਡਾ ਸਕਿਨ ਜਿਹੜੀ ਹੈ ਨਾ ਇੱਕਦਮ ਚਮਕਦੀ ਰਹੇਗੀ, ਇੱਕਦਮ ਬ੍ਰਾਈਟ ਰਹੇਗੀ ਤੇ ਨਿਖਰੀ ਨਿਖਰੀ ਰਹੇਗੀ ਨਈ ਦੁਲਹਨ ਵਾਂਗ। ਤੇ ਬਸ ਜੇ ਤੁਸੀਂ ਵੀ ਜਾਣਾ ਕਿਸੇ ਵਿਆਹ ਸ਼ਾਦੀ ਤੇ, ਤਿਆਰੀ ਹੋ ਰਹੀ ਹੈ ਜਾਣ ਦੀ, ਦਸ ਪੰਦਰਾਂ ਮਿੰਟ ਪਹਿਲਾਂ ਉਪਟਨ ਲਓ, ਥੋੜਾ ਜਿਹਾ ਵੇਸਣ ਪਾਓ, ਦੁੱਧ ਪਾਓ, ਮਿਕਸ ਕਰਕੇ ਆਪਣੇ ਚਿਹਰੇ ਤੇ ਲਗਾ ਲਓ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਲਗਾ ਲੈਣਾ ਆਪਾਂ ਉਪਟਨ। ਜਦੋਂ ਆਪਾਂ ਕਿਸੇ ਹਲਦੀ ਤੇ ਜਾਂਦੇ ਆ, ਹਨਾ, ਵਿਆਹ ਸ਼ਾਦੀ ਹੁੰਦਾ ਹੈ, ਕਿਸੇ ਦੇ ਹਲਦੀ ਵਾਲੇ ਫੰਕਸ਼ਨ ਤੇ ਜਾਂਦੇ ਆ ਤੇ ਲਗਾਉਂਦੇ ਹੁੰਦੇ ਆ ਨਾ, ਬਸ ਮੇਨ ਕਾਰਨ ਇਹੀ ਹੁੰਦਾ। ਕਈ ਵਿੱਚ ਇਹਦੇ ਤੇਲ ਪਾਉਂਦੇ ਨੇ ਸਰੋਂ ਦਾ, ਉਹ ਵੀ ਪਾਣਾ ਜ਼ਰੂਰੀ ਹੁੰਦਾ, ਪਰ ਸਰੋਂ ਦਾ ਤੇਲ ਨਾ ਪਾਓ ਇਹਦੇ ਵਿੱਚ, ਤੁਸੀਂ ਨਾਰੀਅਲ ਦਾ ਤੇਲ ਪਾ ਸਕਦੇ ਹੋ। ਸਰੋਂ ਦਾ ਤੇਲ ਜਿਹੜਾ ਹੁੰਦਾ ਹੈ ਨਾ, ਉਹ ਸਕਿਨ ਨੂੰ ਨਾ ਕਾਲਾ ਕਾਲਾ ਕਰ ਦਿੰਦਾ, ਬਲੈਕ ਕਰ ਦਿੰਦਾ। ਸਰਸੋਂ ਦਾ ਤੇਲ ਜਿਹੜਾ ਤੁਸੀਂ ਨਾ ਸਕਿਨ ਤੇ ਨਹੀਂ ਅਪਲਾਈ ਕਰ ਸਕਦੇ। ਤੇ ਇਹਦੇ ਨਾਲ ਤੁਸੀਂ ਕੀ ਕਰਨਾ ਹੈਗਾ ਏ, ਬਦਾਮ ਰੋਗਨ ਚਾਹੇ ਤੁਸੀਂ ਨਾਰੀਅਲ ਦਾ ਤੇਲ ਉਹ ਪਾ ਸਕਦੇ ਹੋ। ਉਹ ਜਦੋਂ ਆਪਾਂ ਇੱਕ ਉਪਟਨ ਦੇ ਵਿੱਚ ਨਾ ਜਦੋਂ ਆਪਾਂ ਆਇਲ ਪਾ ਕੇ ਤੇ ਉਹਨਾਂ ਨੂੰ ਇੱਦਾਂ ਇੱਦਾਂ ਬੱਤੀਆਂ ਬਣਾ ਬਣਾ ਕੇ ਉਹਨੂੰ ਮਤਲਬ ਕਿ ਉਤਾਰਦੇ ਆ ਨਾ, ਤੇ ਜਿਹੜੇ ਤੁਹਾਡੇ ਚਿਹਰੇ ਦੇ ਵਾਲ ਹੁੰਦੇ ਨੇ ਨਾ, ਐਕਸਟਰਾ ਵਾਲ ਹੁੰਦੇ ਨੇ, ਉਹ ਸਾਫ਼ ਹੋ ਜਾਂਦੇ ਨੇ ਉਪਟਨ ਦੇ ਨਾਲ। ਤੇ ਉਹ ਤੁਸੀਂ ਨਾਰੀਅਲ ਦਾ ਤੇਲ ਮਿਕਸ ਕਰਕੇ ਤੇ ਤੁਸੀਂ ਉਹਦੀ ਗਲੋਟੀ ਜਿਹੀ ਬਣਾ ਕੇ, ਜਿਵੇਂ ਪੇੜਾ ਜਿਹਾ ਬਣਾ ਕੇ, ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ, ਉਹਦੀ ਲੋਈ ਹੁੰਦੀ ਹੈ ਨਾ ਜਿਹੜੀ, ਇਸ ਤਰੀਕੇ ਨਾਲ ਤੁਸੀਂ ਫੇ ਇਸ ਤੇ ਫੇਰ ਸਕਦੇ ਹੋ। ਉਹਦੇ ਨਾਲ ਤੁਹਾਡੇ ਜਿਹੜੇ ਐਕਸਟਰਾ ਹੇਅਰ ਹੁੰਦੇ ਨੇ ਨਾ, ਸਾਰੇ ਰਿਮੂਵ ਹੋ ਜਾਣਗੇ। ਉਹ ਵੀ ਮੈਂ ਤੁਹਾਨੂੰ ਦੱਸੂੰਗੀ ਕਿਸ ਤਰੀਕੇ ਨਾਲ ਬਣਾਉਣਾ ਹੈ। ਤੇ ਅੱਜ ਪਹਿਲਾਂ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਸਕਿਨ ਤੇ ਨਿਖਾਰ ਜਿਹੜਾ ਲੈ ਕੇ ਆਉਣਾ ਹੈ, ਕਿਉਂਕਿ ਵਿਆਹ ਆ ਗਏ ਨੇ, ਸਾਨੂੰ ਵੀ ਆ ਗਏ ਨੇ, ਇਸ ਕਰਕੇ ਆਪਾਂ ਆਪਣੀ ਸਕਿਨ ਨੂੰ ਨਿਖਾਰ ਰਹੇ ਹਾਂ ਤੇ ਨਾਲ ਨਾਲ ਹੀ ਤੁਹਾਨੂੰ ਦੱਸ ਰਹੇ ਹਾਂ। ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਹੁੰਦੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਤੇ ਤੁਹਾਨੂੰ ਆਪਾਂ ਪਾਰਲਰਾਂ 'ਚ ਨਹੀਂ ਜਾਣ ਜਾਣਾ ਜਾਣ ਦੇਣਾ ਹੈਗਾ ਮਹਿੰਗੇ ਮਹਿੰਗੇ ਫੇਸ਼ੀਅਲ ਕਰਾਉਣ ਵਾਸਤੇ। ਘਰੇ ਹੀ ਆਪਾਂ ਤੁਹਾਨੂੰ ਸਾਰਾ ਟ੍ਰੀਟਮੈਂਟ ਦੱਸਦੇ ਰਵਾਂਗੇ, ਬਸ ਫੋਲੋ ਕਰੀ ਜਾਓ ਤੁਸੀਂ। ਇਹਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ, ਕਿਉਂਕਿ ਮੈਂ ਡੇਲੀ ਦੇ ਦੋ ਵੀਡੀਓ ਅਪਲੋਡ ਕਰਦੀ ਹਾਂ, ਠੀਕ ਹੈ? ਤੁਸੀਂ ਦੇਖਿਆ ਕਰੋ ਵੀਡੀਓ ਜਾ ਕੇ। ਤੇ ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਪਹਿਲਾਂ ਪੰਜ ਮਿੰਟ ਲਗਾ ਕੇ ਮਸਾਜ ਕਰ ਲੈਣੀ ਹੈ ਤੇ ਫਿਰ ਮੈਂ ਇਹਨੂੰ ਦਸ ਮਿੰਟ ਲਗਾ ਕੇ ਛੱਡ ਦਵਾਂਗੀ। ਉਸ ਤੋਂ ਬਾਅਦ ਫਿਰ ਹਲਕੇ ਹੱਥਾਂ ਨਾਲ ਮਸਾਜ ਕਰਾਂਗੇ ਆਪਾਂ। ਲਓ ਜੀ, ਮੈਂ ਇਹਨੂੰ ਥੋੜਾ ਜਿਹਾ ਹੁਣ ਛੱਡ ਦੇਣੀ ਆ, ਫਿਰ ਮੈਂ ਕਰਦੀ ਹਾਂ ਥੋੜੀ ਜਿਹੀ ਮਸਾਜ। ਹੁਣ ਆਪਾਂ ਹਲਕੇ ਹੱਥਾਂ ਨਾਲ ਮਸਾਜ ਕਰਦੇ ਹਾਂ। ਮਸਾਜ ਤੁਸੀਂ ਜਦੋਂ ਇਹ ਸੁੱਕ ਜਾਂਦਾ ਹੈ ਨਾ, ਉਦੋਂ ਨਹੀਂ ਰਗੜਨਾ ਹੈਗਾ। ਜੇ ਸੁੱਕ ਜੇ, ਪਾਣੀ ਨਾਲ ਹੱਥ ਜਿਹੜੇ ਥੋੜੇ ਗਿੱਲੇ ਕਰੋ, ਗਿੱਲੇ ਹੱਥ ਕਰਕੇ ਫਿਰ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਨੀ ਹੈ।
ਤੁਸੀਂ ਕਰਕੇ ਦੇਖਿਓ, ਮਹੀਨੇ 'ਚ ਨਾ ਦੋ ਤਿੰਨ ਵਾਰੀ ਇਹ ਵਾਲਾ ਲਗਾ ਲਿਆ ਕਰੋ। ਮੈਂ ਕਹਿੰਦੀ ਸਕਿਨ ਤੁਹਾਡੀ ਇੰਨੀ ਸੋਹਣੀ ਰਹੇਗੀ, ਕੋਈ ਝੁਰੜੀ ਨਹੀਂ ਆਉਣ ਲੱਗੀ, ਕੋਈ ਰਿੰਕਲ, ਕੋਈ ਸ਼ਾਈ, ਪਿਗਮੈਂਟੇਸ਼ਨ ਸਾਰੇ ਹੀ ਰਿਮੂਵ ਹੋ ਜਾਣਗੇ। ਉਪਟਨ ਬਹੁਤ ਵਧੀਆ ਹੁੰਦਾ। ਤੇ ਲਓ ਜੀ, ਫੇਸ਼ੀਅਲ ਆਪਣਾ ਹੋ ਗਿਆ, ਉਪਟਨ ਫੇਸ਼ੀਅਲ, ਜਾਣੀ ਕਿ ਘਰੇਲੂ ਫੇਸ਼ੀਅਲ। ਤੇ ਆਪਾਂ ਹੁਣ ਨਾ ਫੇਸ ਨੂੰ ਸਾਫ਼ ਕਰਦੇ ਹਾਂ। ਹੈਂਕੀ ਮੈਂ ਗਿੱਲਾ ਕਰ ਲਿਆ, ਤੁਸੀਂ ਦੇਖ ਸਕਦੇ ਹੋ ਨਿਖਾਰ। ਵਾਓ, ਕਿੰਨਾ ਗਲੋ ਆਇਆ ਚਿਹਰੇ ਤੇ, ਸਕਿਨ ਚਮਕਣ ਲੱਗ ਗਈ ਹੈ ਜਿਵੇਂ ਸ਼ੀਸ਼ਾ ਚਮਕਦਾ ਹੁੰਦਾ। ਜਦੋਂ ਤੁਸੀਂ ਲਗਾਉਣ ਲੱਗ ਗਏ ਨਾ ਤੇ ਤੁਹਾਡੀ ਜਿਹੜੀ ਉਮਰ ਹੈ ਨਾ, ਤੁਸੀਂ ਉਮਰਲੈਸ ਹੋ ਜਾਓਗੇ। ਮੰਨ ਲਓ ਤੁਸੀਂ ਚਾਲੀ ਸਾਲ ਦੇ ਹੋ ਨਾ, ਤੀਹ ਸਾਲ ਦੇ ਨਜ਼ਰ ਆਓਗੇ ਇਹ ਚੀਜ਼ਾਂ ਇਸਤੇਮਾਲ ਕਰਕੇ। ਇਹ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਬਹੁਤ ਵਧੀਆ ਹੁੰਦੀਆਂ ਨੇ ਸਕਿਨ ਵਾਸਤੇ। ਅੱਖ 'ਚ ਚਲਾ ਗਿਆ, ਬੜੇ ਧਿਆਨ ਨਾਲ ਤੁਸੀਂ ਵੀ ਉਤਾਰਨਾ। ਲੋ ਜੀ, ਹੁਣ ਮੈਂ ਨਾ ਫੇਸ ਕਰਕੇ ਆਉਣੀ ਆ ਵਾਸ਼। ਤੇ ਹਾਂਜੀ, ਫੇਸ ਮੈਂ ਵਾਸ਼ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਗਲੋ ਦੇਖ ਲਓ ਤੁਸੀਂ, ਕੁਝ ਨਹੀਂ ਲਗਾਇਆ, ਸਿਰਫ ਫੇਸ ਵਾਸ਼ ਕਰਕੇ ਆਈ ਹਾਂ। ਤੇ ਤਵਚਾ ਜਿਹੜੀ ਚਮਕਣ ਲੱਗ ਗਈ, ਚਮਕਾ ਮਾਰਨ ਲੱਗ ਗਈ, ਦੇਖ ਲਓ ਕਿੰਨੀ ਸੋਹਣੀ ਬ੍ਰਾਈਟ ਹੋ ਗਈ ਹੈ। ਤੇ ਤੁਸੀਂ ਇਹ ਵਾਲਾ ਘਰੇਲੂ ਉਪਟਨ ਜਿਹੜਾ ਫੇਸ਼ੀਅਲ, ਇਹ ਤੁਸੀਂ ਘਰੇ ਮਹੀਨੇ 'ਚ ਤਿੰਨ ਵਾਰੀ ਕਰ ਸਕਦੇ ਹੋ। ਤੁਹਾਡੀ ਸਕਿਨ ਜਿਹੜੀ ਹੈ ਨਾ ਇੱਕਦਮ ਬ੍ਰਾਈਟ ਹੋ ਜਾਏਗੀ, ਇੱਕਦਮ ਦੁਲਹਨ ਵਾਂਗ ਚਮਕਣ ਲੱਗ ਜਾਏਗੀ। ਬਹੁਤ ਵਧੀਆ ਹੁੰਦਾ ਹੈ। ਆਨਲਾਈਨ ਵੀ ਮੰਗਵਾ ਸਕਦੇ ਹੋ, ਵੈਸੇ ਵੀ ਇੱਕ ਤੇ ਵੀ ਮਤਲਬ ਕਿ ਜਿਹੜੀ ਹੁੰਦੀ ਹੈ ਨਾ ਮਨਿਆਰੀ ਦੀ ਸ਼ੋਪ ਜਿੱਥੋਂ ਆਪਾਂ ਲੈਂਦੇ ਹੁੰਦੇ ਆ, ਉੱਥੋਂ ਵੀ ਇਹ ਡੱਬੀ ਮਿਲ ਜਾਂਦੀ ਹੈ। ਕਿਸੇ ਤਰੀਕੇ ਦਾ ਵੀ ਤੁਸੀਂ ਲੈ ਕੇ ਆ ਸਕਦੇ ਹੋ ਤੇ ਆਪਣੇ ਚਿਹਰੇ ਤੇ ਇਸਤੇਮਾਲ ਕਰ ਸਕਦੇ ਹੋ। ਬਹੁਤ ਵਧੀਆ ਹੁੰਦਾ ਹੈ, ਬਹੁਤ ਹੀ ਚਿਹਰੇ ਤੇ ਨਾ ਇੱਕ ਬ੍ਰਾਈਟ ਜਿਹਾ ਨਿਖਾਰ ਦੇ ਦਿੰਦਾ ਬਹੁਤ ਸਕਿਨ ਨੂੰ ਨਾ। ਦੇਖੋ ਕਿੰਨਾ ਸੌਫਟ ਤੇ ਕਿੰਨਾ ਮੁਲਾਇਮ ਹੋ ਗਈ ਮੇਰੀ ਸਕਿਨ, ਬਹੁਤ ਵਧੀਆ ਹੁੰਦੀ ਹੈ। ਜੇ ਤੁਸੀਂ ਇਕੱਲਾ ਲਗਾਉਣਾ ਚਾਹੁੰਦੇ ਹੋ ਤਾਂ ਜਿਵੇਂ ਮੈਂ ਤੁਹਾਨੂੰ ਕਿਹਾ ਕੋਕੋਨਟ ਆਇਲ ਜਾਂ ਬਦਾਮ ਰੋਗਨ ਉਹ ਮਿਕਸ ਕਰ ਸਕਦੇ ਹੋ। ਕਾਫੀ ਲੋਕ ਜਿਹੜੇ ਪਿੰਡਾਂ ਵਾਲੇ ਹੁੰਦੇ ਨੇ ਨਾ, ਉਹ ਸਰੋਂ ਦਾ ਤੇਲ ਮਿਕਸ ਕਰ ਲੈਂਦੇ ਨੇ। ਤਾਂ ਸਰੋਂ ਦਾ ਤੇਲ ਮਿਕਸ ਕਰਕੇ ਨਹੀਂ ਲਗਾਉਣਾ ਚਾਹੀਦਾ, ਸਕਿਨ ਜਿਹੜੀ ਕਾਲੀ ਪੈ ਜਾਂਦੀ ਹੈ, ਉਹ ਨਹੀਂ ਲਗਾਉਣਾ ਚਾਹੀਦਾ ਤੁਹਾਨੂੰ। ਤੇ ਜਿੱਦਾਂ ਵੈਸੇ ਮੈਂ ਦੱਸਿਆ, ਦੁੱਧ ਪਾ ਕੇ ਸਭ ਤੋਂ ਬੈਸਟ ਹੈ, ਦੁੱਧ ਪਾ ਕੇ ਹੀ ਸਕਿਨ ਤੇ ਲਗਾਉਣਾ ਚਾਹੀਦਾ, ਬਹੁਤ ਵਧੀਆ ਹੁੰਦਾ ਹੈ ਤੇ ਸਕਿਨ ਨੂੰ ਬਹੁਤ ਹੀ ਵਧੀਆ ਨੈਚੁਰਲ ਜਿਹਾ ਕਰ ਦਿੰਦਾ ਹੈ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ। ਇੱਕ ਸੋਹਣਾ ਜਿਹਾ ਫੇਸ ਪੈਕ ਲੈ ਕੇ ਆਵਾਂਗੇ ਜਾਂ ਸੋਹਣਾ ਜਿਹਾ ਫੇਸ਼ੀਅਲ, ਜਾਂ ਤੁਹਾਨੂੰ ਕੁਝ ਵੀ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਆਪਾਂ ਹਾਜ਼ਰ ਹਾਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਲਈ। ਤੇ ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। Bye bye.